ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦੇ ਵਿੱਚ ਸਾਰੇ ਤਰ੍ਹਾਂ ਤਰ੍ਹਾਂ ਦੀਆਂ ਕੁਲਫੀਆਂ ਪਸੰਦ ਕਰਦੇ ਨੇ ਤੇ ਹਰ ਤਰ੍ਹਾਂ ਦੀ ਕੁਲਫੀ ਹੈ ਜਿਹੜੀ ਬਾਜ਼ਾਰ ਵਿੱਚੋਂ ਮਿਲਦੀ ਹੈ, ਪਰ ਜਿਹੜੀ ਸਭ ਤੋਂ ਜ਼ਿਆਦਾ ਪਸੰਦ ਕੀਤੇ ਜਾਣ ਵਾਲੀ ਕੁਲਫੀ ਹੈ, ਉਹ ਹੈਗੀ ਹੈ ਮੈਂਗੋ ਕੁਲਫੀ, ਜਿਹੜੀ ਹਰ ਇੱਕ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੈ। ਤੇ ਅੱਜ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ ਬਿਲਕੁਲ ਬਾਜ਼ਾਰ ਵਰਗੀ, ਪਰ ਆਪਾਂ ਬਾਜ਼ਾਰ ਵਰਗੀ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਘਰ ਦੇ ਵਿੱਚ ਵਧੀਆ ਸਮਾਨ ਦੀ ਤਿਆਰ ਕਰਾਂਗੇ, ਉਸ ਤੋਂ ਕਿਤੇ ਜ਼ਿਆਦਾ ਵਧੀਆ। ਪਰ ਜਦੋਂ ਵੀ ਬੱਚੇ ਇਹਨੂੰ ਖਾਣਗੇ ਤਾਂ ਬਿਲਕੁਲ ਦੱਸ ਨਹੀਂ ਸਕਦੇ ਕਿ ਤੁਸੀਂ ਇਹਨੂੰ ਘਰ ਦੇ ਵਿੱਚ ਤਿਆਰ ਕੀਤਾ। 1 ਕਿਲੋ ਲਿਆ ਆਪਾਂ ਦੁੱਧ ਤੇ ਉਹਨੂੰ ਗਰਮ ਰੱਖਤਾ। ਉਸ ਤੋਂ ਬਾਅਦ ਅੱਧੇ ਗਲਾਸ ਦੁੱਧ ਵਿੱਚ ਆਪਾਂ ਇੱਕ ਕੌਲੀ ਪਾਈ ਹੈ ਮਿਲਕ ਪਾਊਡਰ ਦੀ। ਜਿਹੜੀ ਇਹ ਕੌਲੀ ਹੈ ਬਿਲਕੁਲ ਛੋਟੀ ਜਿਹੀ ਹੈ, ਜਾਣੀ ਕਿ 2-3 ਸਪੂਨ ਮਿਲਕ ਪਾਊਡਰ ਦੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਤੁਹਾਡਾ ਦੁੱਧ ਫੁੱਲ ਫੈਟ ਵਾਲਾ ਹੈ, ਤੁਹਾਨੂੰ ਇਹ ਵੀ ਪਾਉਣ ਦੀ ਕੋਈ ਜ਼ਰੂਰਤ ਨਹੀਂ, ਇਸੇ ਤਰ੍ਹਾਂ ਹੀ ਦੁੱਧ ਉਬਾਲਦੇ ਰਹੋ। ਆਪਾਂ ਦੁੱਧ ਨੂੰ ਉਬਾਲਾ ਦਿੱਤਾ ਹੋਇਆ ਸੀ, ਉਹ ਫੁੱਲ ਫੈਟ ਵਾਲਾ ਨਹੀਂ ਸੀ, ਇਸ ਲਈ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਮਿਕਸ ਕਰਤਾ। ਜਦੋਂ ਹੀ ਦੁੱਧ ਉਬਾਲੇ ਲੈਣ ਲੱਗਿਆ ਤੇ ਮਿਲਕ ਪਾਊਡਰ ਇਹਦੇ ਵਿੱਚ ਮਿਕਸ ਕਰਿਓ। ਗੈਸ ਦੀ ਫਲੇਮ ਮੀਡੀਅਮ ਤੇ ਰੱਖਿਓ। ਲਗਾਤਾਰ ਇਹਨੂੰ ਆਪਾਂ 20-25 ਮਿੰਟ ਪਕਾਵਾਂਗੇ। ਉਸ ਤੋਂ ਬਾਅਦ ਥੋੜਾ ਜਿਹਾ ਸੌਂਫ ਦਾ ਤੇ ਇਲਾਇਚੀ ਦਾ ਪਾਊਡਰ ਪਾਤਾ। ਚੰਗੀ ਤਰ੍ਹਾਂ ਦੁੱਧ ਉਬਾਲੇ ਲੈ ਰਿਹਾ ਤੇ ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ। ਇਹ ਜਦੋਂ ਹੀ ਕੁਲਫੀ ਤੁਸੀਂ ਤਿਆਰ ਕਰੋਗੇ, ਨਾਲ ਨਾਲ ਆਪਣੇ ਕੰਮ ਵੀ ਕਰ ਸਕਦੇ ਹੋ, ਕਿਉਂਕਿ ਗੈਸ ਦੀ ਫਲੇਮ ਸਲੋ ਕਰਕੇ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਰੱਖ ਦਿਓ ਤੇ ਆਪਣੇ ਕੰਮ ਕਰਦੇ ਰਹੋ, ਕਿਉਂਕਿ ਇਹਨੂੰ ਆਪਾਂ ਕਾਫੀ ਗਾੜਾ ਕਰਨਾ ਹੈ। ਉਸ ਤੋਂ ਬਾਅਦ ਆਪਾਂ ਲਏ ਇੱਕ ਕੌਲੀ ਕਾਜੂ। ਆਪਾਂ ਇੱਥੇ ਟੁੱਟਵੇਂ ਕਾਜੂ ਲਏ ਆ, ਤੁਸੀਂ ਚਾਹੋ ਤਾਂ ਸਾਬਤ ਵੀ ਲੈ ਸਕਦੇ ਹੋ। ਇਹਨਾਂ ਨੂੰ ਭਿਓਇਓ ਵਗੈਰਾ ਬਿਲਕੁਲ ਨਾ, ਕਿਉਂਕਿ ਜਦੋਂ ਆਪਾਂ ਪਹਿਲਾਂ ਕੁਲਫੀ ਤਿਆਰ ਕੀਤੀ ਸੀ ਤੁਹਾਨੂੰ ਬੜੀ ਪਸੰਦ ਆਈ ਸੀ, ਉੱਥੇ ਆਪਾਂ ਕਾਜੂਆਂ ਨੂੰ ਭਿਓਤਾ ਸੀ, ਪਰ ਇੱਥੇ ਨਹੀਂ ਭਿਓਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ 1.5 ਕੱਪ ਪਾਇਆ ਚੀਨੀ ਦਾ। ਜਦੋਂ ਵੀ ਕਾਜੂ ਗ੍ਰਾਈਂਡ ਕਰਨੇ ਹੋਣ ਤਾਂ ਉਹਦੇ ਵਿੱਚ ਤੁਸੀਂ ਚੀਨੀ ਮਿਕਸ ਕਰ ਦਿਆ ਕਰੋ, ਕਿਉਂਕਿ ਉਹ ਆਪਣਾ ਆਇਲ ਵਗੈਰਾ ਬਿਲਕੁਲ ਨਹੀਂ ਛੱਡਦੇ, ਚੰਗੀ ਤਰ੍ਹਾਂ ਪਿਸ ਜਾਂਦੇ। ਇਸ ਤਰ੍ਹਾਂ ਤੁਸੀਂ ਪਾਊਡਰ ਤਿਆਰ ਕਰ ਲੈਣਾ, ਬਾਕੀ ਤੁਹਾਡੀ ਮਰਜ਼ੀ ਹੈ, ਇਹਦੇ ਵਿੱਚ ਤੁਸੀਂ ਮਿਸ਼ਰੀ ਵੀ ਪਾ ਸਕਦੇ ਹੋ। ਜਦੋਂ ਹੀ ਦੁੱਧ ਪੱਕ ਪੱਕ ਕੇ ਅੱਧੇ ਤੋਂ ਵੀ ਘੱਟ ਰਹਿ ਗਿਆ, ਨਾਲ ਦੀ ਨਾਲ ਤੁਸੀਂ ਕਾਜੂ ਤੇ ਖੰਡ ਵਾਲਾ ਪਾਊਡਰ ਇਹਦੇ ਵਿੱਚ ਮਿਕਸ ਕਰ ਦਿਓ। ਸਾਰਾ ਹੀ ਪਾ ਦੇਣਾ ਤੁਸੀਂ, ਆਪਾਂ ਉਸ ਹਿਸਾਬ ਦਾ ਹੀ ਤਿਆਰ ਕੀਤਾ ਸੀ। ਹੌਲੀ ਹੌਲੀ ਮਿਕਸ ਕਰਿਓ, ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਜਦੋਂ ਹੀ ਤੁਸੀਂ ਇਹਦੇ ਵਿੱਚ ਖੰਡ ਪਾਤੀ ਤੇ ਇਹਨੇ ਨਾਲ ਦੀ ਨਾਲ ਹੀ ਪਤਲਾ ਹੋ ਜਾਣਾ, ਖੰਡ ਨੇ ਆਪਣਾ ਪਾਣੀ ਛੱਡ ਦੇਣਾ, ਪਰ ਤੁਸੀਂ ਇਹਨੂੰ ਉਸੇ ਤਰ੍ਹਾਂ ਹੀ ਗਾੜਾ ਕਰਨਾ, ਗੈਸ ਬੰਦ ਨਹੀਂ ਕਰਨਾ। ਇਹਨੂੰ ਪੱਕਣ ਤੇ 30 ਤੋਂ 35 ਮਿੰਟ ਲੱਗ ਜਾਂਦੇ ਆ ਸਾਰੀ ਨੂੰ ਬਣਾਉਣ ਤੇ, ਸ਼ੁਰੂ ਤੋਂ ਲੈ ਕੇ ਐਂਡ ਤੱਕ, ਕਿਉਂਕਿ 25 ਕੁ ਮਿੰਟ ਆਪਾਂ ਪਹਿਲਾਂ ਕੀਤਾ ਤੇ 10 ਕੁ ਮਿੰਟ ਆਪਾਂ ਬਾਅਦ ਵਿੱਚ ਇਹਨੂੰ ਗਾੜਾ ਕਰਾਂਗੇ। ਤੇ ਸਾਈਡਾਂ ਤੇ ਲੱਗਿਆ ਹੋਇਆ ਤੁਸੀਂ ਗਾੜਾ ਦੁੱਧ ਖੋਆ ਵਗੈਰਾ ਜਿਹੜਾ ਬਣਿਆ ਉਹਨੂੰ ਵੀ ਉਤਾਰ ਲਿਓ ਤੇ ਵਿੱਚ ਹੀ ਮਿਕਸ ਕਰ ਲਿਓ, ਤੇ ਇਸ ਤਰ੍ਹਾਂ ਦਾ ਗਾੜਾ ਜਿਹਾ ਟੈਕਸਚਰ ਇਹਦਾ ਬਣ ਕੇ ਤਿਆਰ ਹੋ ਜਾਊਗਾ। ਦੇਖੋ, ਇਸ ਤਰੀਕੇ ਦਾ ਬਣਾਇਓ, ਫਿਰ ਇਹ ਤੁਹਾਡਾ ਕੁਲਫੀ ਲਈ ਤਿਆਰ ਹੈ। ਪਰ ਇੱਥੇ ਤੁਸੀਂ ਧਿਆਨ ਰੱਖਿਓ, ਇਹ ਨੀਚੇ ਬਿਲਕੁਲ ਨਹੀਂ ਲੱਗਣਾ ਚਾਹੀਦਾ।
ਗੈਸ ਨੂੰ ਆਪਾਂ ਬੰਦ ਕਰ ਦਾਂਗੇ, ਠੰਡਾ ਹੋਣ ਲਈ ਰੱਖ ਦਾਂਗੇ। ਪਰ ਆਪਣੀ ਕੜਾਹੀ ਹੈ ਜਿਹੜੀ ਉਹ ਹਜੇ ਬਹੁਤ ਗਰਮ ਹੈ, ਇਸ ਲਈ ਜਾਂ ਤਾਂ ਤੁਸੀਂ ਇਹਨੂੰ ਕੜਾਹੀ ਤੋਂ ਬਾਹਰ ਕੱਢ ਲਿਓ ਜਾਂ ਫਿਰ ਲਗਾਤਾਰ 2-4 ਮਿੰਟਾਂ ਲਈ ਹੋਰ ਮਿਕਸ ਕਰਦੇ ਰਹੋ। ਫਿਰ ਆਪਾਂ ਲਵਾਂਗੇ ਜੀ ਮੈਂਗੋ, ਜਿਹੜੇ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਇਹਦੇ ਵਿੱਚ ਡੇਢ ਅੰਬ ਪਾਇਆ, ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇੱਕ ਵੀ ਪਾ ਸਕਦੇ ਹੋ, ਪਰ ਜੇ ਵਧੀਆ ਜਿਹਾ ਟੇਸਟ ਲੈਣਾ ਤਾਂ ਡੇਢ ਮੈਂਗੋ ਮਿਕਸ ਕਰ ਦਿਓ, ਕਿਉਂਕਿ ਇਹਦੇ ਨਾਲ ਸਵਾਦ ਵੀ ਵਧੀਆ ਆਊਗਾ ਤੇ ਕੁਲਫੀ ਦਾ ਕਲਰ ਵੀ ਬੜਾ ਹੀ ਸੋਹਣਾ ਆਊਗਾ। ਇਹਨੂੰ ਕੱਟ ਕੇ ਆਪਾਂ 2-3 ਮਿੰਟਾਂ ਲਈ ਲਗਾਤਾਰ ਗ੍ਰਾਈਂਡ ਕਰਾਂਗੇ ਤੇ ਬਿਲਕੁਲ ਇਹਦਾ ਵਧੀਆ ਜਿਹਾ ਸਮੂਥ ਪੇਸਟ ਹੈ ਜਿਹੜਾ ਉਹ ਆਪਾਂ ਤਿਆਰ ਕਰ ਲਾਂਗੇ। ਮੈਂਗੋ ਜਿੰਨਾ ਜ਼ਿਆਦਾ ਵਧੀਆ ਕਲਰ ਦਾ ਹੋਊਗਾ, ਓਨੀ ਵਧੀਆ ਤੁਹਾਡੀ ਕੁਲਫੀ ਤਿਆਰ ਹੋਊਗੀ, ਕਿਉਂਕਿ ਕੁਝ ਅੰਬ ਹੁੰਦੇ ਜਿਹੜੇ ਫਿੱਕੇ ਜਿਹੇ ਹੁੰਦੇ ਆ ਤੇ ਉਹਦੇ ਨਾਲ ਕੁਲਫੀ ਦਾ ਕਲਰ ਵੀ ਉਹੇ ਜਿਹਾ ਹੀ ਆਊਗਾ। ਉਸ ਤੋਂ ਬਾਅਦ ਜੀ ਆਪਾਂ ਇਸ ਗਾੜ੍ਹੇ ਪੇਸਟ ਵਿੱਚ, ਜਿਹੜਾ ਕਿ ਆਪਣਾ ਦੁੱਧ ਵਾਲਾ ਸੀ, ਉਹ ਠੰਡਾ ਹੋ ਗਿਆ, ਤਾਂ ਉਹਦੇ ਵਿੱਚ ਮੈਂਗੋ ਮਿਕਸ ਕਰ ਦਾਂਗੇ। ਹੌਲੀ ਹੌਲੀ ਮਿਕਸ ਕਰਦੇ ਜਾਇਓ, ਆਰਾਮ ਨਾਲ ਹੀ ਹੋ ਜਾਊਗਾ, ਕਿਉਂਕਿ ਇਹ ਪੇਸਟ ਹੈ ਜਿਹੜਾ ਇੰਨਾ ਸਖਤ ਵੀ ਨਹੀਂ। ਜਦੋਂ ਹੀ ਤੁਸੀਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਿਆ ਤਾਂ ਇਹਦਾ ਕਲਰ ਕਿੰਨਾ ਜ਼ਿਆਦਾ ਵਧੀਆ, ਉਹ ਤੁਹਾਨੂੰ ਦੇਖ ਕੇ ਆਪਣੇ ਆਪ ਹੀ ਪਤਾ ਲੱਗ ਗਿਆ ਹੋਊਗਾ। ਫਿਰ ਇਹਨੂੰ ਕਿਸੇ ਵੀ ਚੀਜ਼ ਵਿੱਚ ਹੁਣ ਆਪਾਂ ਜਮਾਵਾਂਗੇ, ਯਾਨੀ ਕਿ ਕੁਲਫੀ ਇਹਦੀ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਸਿੰਪਲ ਤਰੀਕੇ ਨਾਲ ਜਮਾ ਸਕਦੇ ਹੋ, ਕਿਸੇ ਗਲਾਸੀ ਵਗੈਰਾ ਵਿੱਚ ਜਾਂ ਕਿਸੇ ਵੀ ਬਾਕਸ ਵਿੱਚ, ਬਸ ਉਹਨੂੰ ਫੋਇਲ ਪੇਪਰ ਦੇ ਨਾਲ ਕਵਰ ਕਰ ਦਿਓ। ਇਹਨੂੰ ਕੜਛੀ ਵਗੈਰਾ ਨਾਲ ਪਾਇਓ ਥੋੜ੍ਹਾ ਜਿਹਾ ਉੱਪਰ ਕਰਕੇ, ਕਿਉਂਕਿ ਜੇ ਨੀਚੇ ਕਰੋਗੇ ਪੇਸਟ ਗਾੜ੍ਹਾ ਤੇ ਬਾਹਰ ਡੁੱਲਣ ਲੱਗ ਜੂਗਾ। ਤੁਸੀਂ ਚਾਹੋ ਤਾਂ ਇਹਦੇ ਲਈ ਸਪੈਸ਼ਲ ਆਈਸਕ੍ਰੀਮ ਮੋਲਡ ਲੈ ਸਕਦੇ ਹੋ, ਤਰ੍ਹਾਂ ਤਰ੍ਹਾਂ ਦੇ ਆਉਂਦੇ ਨੇ, ਜਦੋਂ ਤੁਸੀਂ ਜਮਾਉਣਾ ਹੋਵੇ ਆਪਣੀ ਮਰਜ਼ੀ ਨਾਲ। ਬਹੁਤ ਹੀ ਮਜ਼ੇਦਾਰ ਜੀ ਮੈਂਗੋ ਆਈਸਕ੍ਰੀਮ ਜਾਂ ਮੈਂਗੋ ਕੁਲਫੀ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਜਾਂਦੀ ਹੋਵੇ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਕਿੱਥੋਂ ਕਿੱਥੋਂ ਤੱਕ ਤੁਹਾਡੇ ਕੋਲੇ ਪਹੁੰਚ ਗਈ, ਇਹ ਵੀ ਕਮੈਂਟ ਕਰਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਜ਼ਰੂਰ ਜਾਇਓ, ਕਿਉਂਕਿ ਇਹ ਕੁਲਫੀ ਇੰਨੀ ਜ਼ਿਆਦਾ ਟੇਸਟੀ ਹੈ, ਜਦੋਂ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਖਾ ਲਈ ਤਾਂ ਬਾਰ-ਬਾਰ ਬਣਾਇਆ ਕਰੋਗੇ। ਬਾਕੀ ਗੱਲ ਜਿਹੜੀ ਹੈਗੀ ਹੈ ਬੱਚਿਆਂ ਦੀ, ਉਹਨਾਂ ਨੂੰ ਜਦੋਂ ਇਹੋ ਜਿਹੀਆਂ ਚੀਜ਼ਾਂ ਤਿਆਰ ਕਰਕੇ ਦੇ ਦਿਓ ਤਾਂ ਫਿਰ ਉਹਨਾਂ ਦੀ ਡਿਮਾਂਡ ਰੋਜ਼ ਹੀ ਰਹਿੰਦੀ ਹੈਗੀ। ਹੁਣ ਆਪਾਂ ਇਹਨੂੰ 6-7 ਘੰਟਿਆਂ ਲਈ ਰੱਖਾਂਗੇ ਫਰੀਜ਼ਰ ਵਿੱਚ, ਪਰ ਆਪਣਾ ਪੂਰਾ ਦਿਨ ਹੀ ਬੀਤ ਗਿਆ, ਆਪਾਂ ਅਗਲੇ ਦਿਨ ਇਹਨੂੰ ਬਾਹਰ ਕੱਢਿਆ ਤੇ ਬਹੁਤ ਹੀ ਮਜ਼ੇਦਾਰ ਕੁਲਫੀ ਹੈ ਜਿਹੜੀ ਉਹ ਜੰਮ ਚੁੱਕੀ ਸੀ। ਤੇ ਇਹਦੇ ਲਈ ਥੋੜ੍ਹਾ ਜਿਹਾ ਆਪਾਂ ਪਾਣੀ ਲੈ ਲਿਆ ਤੇ ਇਹਦੇ ਵਿੱਚ ਇਹਨੂੰ ਹਲਕਾ ਜਿਹਾ ਰੱਖ ਕੇ, ਚਾਹੇ ਤੁਸੀਂ 3-4 ਮਿੰਟ ਲਈ ਇਹਨੂੰ ਬਾਹਰ ਵੈਸੇ ਹੀ ਰੈਸਟ ਤੇ ਰੱਖ ਦਿਓ, ਇਹਨੇ ਆਪਣੇ ਆਪ ਹੀ ਬਾਹਰ ਨਿਕਲ ਜਾਣਾ। ਤੇ ਜਦੋਂ ਇਹ ਜੰਮ ਕੇ ਬਾਹਰ ਆਊਗੀ, ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ। ਬੱਚੇ ਇਹਨੂੰ ਦੇਖ ਕੇ ਵੈਸੇ ਹੀ ਬਹੁਤ ਖੁਸ਼ ਹੋ ਜਾਣਗੇ, ਕਿਉਂਕਿ ਮੇਰੇ ਬੱਚੇ ਵੀ ਮੇਰੇ ਕੋਲ ਹੀ ਖੜ੍ਹੇ ਸੀ ਤੇ ਉਹਨਾਂ ਦੇ ਮੂੰਹ ਦੇ ਵਿੱਚ ਪੂਰਾ ਪਾਣੀ ਆ ਰਿਹਾ ਸੀ, ਕਿਉਂਕਿ ਕੁਲਫੀ ਦੇਖ ਕੇ ਉਹਨਾਂ ਨੂੰ ਇਸ ਤਰ੍ਹਾਂ ਲੱਗ ਨਹੀਂ ਰਿਹਾ ਸੀ ਕਿ ਕੁਲਫੀ ਹੈ ਜਿਹੜੀ ਉਹ ਘਰ ਦੇ ਵਿੱਚ ਤਿਆਰ ਕੀਤੀ ਹੈ। ਉਸ ਤੋਂ ਬਾਅਦ ਹਲਕੇ ਜਿਹੇ ਪਿਸਤੇ ਆਪਾਂ ਇਹਦੇ ਉੱਪਰ ਪਾ ਕੇ ਚੰਗੀ ਤਰ੍ਹਾਂ ਇਹਨੂੰ ਗਾਰਨਿਸ਼ ਕਰਤਾ ਤੇ ਬਹੁਤ ਹੀ ਮਜ਼ੇਦਾਰ ਟੇਸਟੀ ਜਿਹੀ ਕੁਲਫੀ ਬਣ ਕੇ ਤਿਆਰ ਹੈ। ਹੁਣ ਜਲਦੀ ਜਲਦੀ ਤੁਸੀਂ ਵੀ ਇਸ ਤਰੀਕੇ ਨਾਲ ਕੁਲਫੀ ਬਣਾਓ ਤੇ ਬੱਚਿਆਂ ਨੂੰ ਖਵਾਓ, ਕਿਉਂਕਿ ਬੱਚੇ ਖੁਸ਼ ਤਾਂ ਆਪਾਂ ਖੁਸ਼। ਗਰਮੀ ਦਾ ਮੌਸਮ ਹੈ, ਤਰ੍ਹਾਂ ਤਰ੍ਹਾਂ ਦੀਆਂ ਕੁਲਫੀਆਂ ਖਾਂਦੇ ਆ ਤੇ ਇਹ ਵੀ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਨੂੰ ਪਹਿਲਾਂ ਵਾਲੀ ਕੁਲਫੀ ਦੀ ਤਰ੍ਹਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਧੰਨਵਾਦ ਜੀ।